ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਘਰੇ ਗਜਰੇਲਾ, ਤੇ ਨਾਲੇ ਆਪਾਂ ਨੇ ਜਾਣਾ ਕੱਲ੍ਹ ਨੂੰ ਮਾਸੀ ਕੋਲ। ਮਾਸੀ ਦੀ ਕੁੜੀ ਦਾ ਹੈਗਾ ਵਿਆਹ, ਉਹਨੂੰ ਦੇ ਕੇ ਆਉਣਾ ਹੈ ਆਪਾਂ ਨੇ ਜਿਹੜਾ ਮਾਂਜਾ ਕਹਿੰਦੇ ਹੁੰਦੇ ਆ ਉਹ, ਤੇ ਉਹਦੇ ਲਈ ਰਲਾਉਣ ਲੱਗੇ ਹਾਂ ਘੀ। ਤੇ ਆਜੋ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ। ਲੋ ਜੀ, ਆਪਾਂ ਨੇ ਅੱਗ ਤਾਂ ਬਾਲਤੀ ਪੂਰੀ ਲਟਾ ਲਟ, ਤੇ ਇਹਦੇ ਤੇ ਹੁਣ ਚੜਾਉਣੀ ਆਪਾਂ ਨੇ ਕੜਾਹੀ। ਆਹ ਸਾਫ ਦੀ ਉਹ ਪਾਥੀ ਰੱਖਤੀ, ਪਾਥੀ ਨੇ ਆਪੇ ਜਲ ਜਲ ਕੇ ਵਿੱਚ ਪੈ ਜਾਣਾ ਵਿਚਾਰੀ ਨੇ। ਹੁਣ ਇਹਦੇ ਤੇ ਚੜਾਉਂਦੇ ਆ ਕੜਾਹੀ। ਇੱਧਰ ਆਪਾਂ ਨੇ ਗਾਜਰਾਂ ਨੂੰ ਕਰ ਲਿਆ ਏ ਕੱਦੂਕਾਸ ਗਜਰੇਲੇ ਲਈ, ਤੇ ਆਪਾਂ ਹੁਣ ਕਰਦੇ ਹਾਂ ਮਤਲਬ ਚੜਾ ਚੁੱਲ੍ਹੇ ਤੇ ਇਹਨਾਂ ਨੂੰ ਕਰਦੇ ਹਾਂ ਜੋ ਵੀ ਕਰਨਾ ਹੁੰਦਾ। ਆਪਾਂ ਨੂੰ ਤਾਂ ਆਉਂਦਾ ਨਹੀਂ, ਆਪਾਂ ਤੇ ਦੇਖਣਾ ਬਹਿ ਕੇ ਕੋਲ, ਖਾਣੇ ਵਾਲੇ ਆਪਾਂ ਤਾਂ। ਆ ਰਹੀ ਹੈ ਘਿਓ ਦੀ। ਇੱਧਰ ਰਲਾਉਣ ਲੱਗੇ ਆਪਾਂ ਘੀ, ਕੱਲ੍ਹ ਨੂੰ ਜਾਣਾ ਆਪਾਂ ਨੇ ਲੈ ਕੇ ਮਾਸੀ ਕੋਲ। ਕੜਾਹੀ ਤਾਂ ਸਾਡੀ ਦਾ ਸਾਈਜ਼ ਦੇਖ ਲਓ, ਬਹੁਤ ਬੜਾ।
ਡੱਬਾ ਹੀ ਕੱਢ ਲੈਣਾ ਤਾ ਕਰਨ
ਹਜੇ ਠੰਡ ਕਰਕੇ ਜਮਿਆ ਹੋਇਆ ਘੀ।
ਐਡਾ
ਸਮਾਨ ਪੈ ਜਾਣਾ ਵਿੱਚ, ਉਹਨੂੰ ਗ੍ਰੈਂਡ ਕਰਨਾ ਤਾ ਮਖਾਣਿਆਂ ਨੂੰ ਗ੍ਰੈਂਡ ਕਰਕੇ ਪਾ ਦੇ।
ਮਖਾਣੇ ਥੋੜੀ ਗ੍ਰਾਈਂਡ ਕਰੇ ਕਰਦੇ, ਮਖਾਣੇ ਤਾਂ ਫਿਰ ਪੈ ਜਾਣਾ ਘੀ ਚ ਭੁੰਨੇ ਜਾਂਦੇ, ਘੀ ਚ ਭੁੰਨੇ
ਮਖਾਣੇ ਗ੍ਰੈਂਡ ਕਰਕੇ ਵਧੀਆ ਲੱਗਦੇ। ਇੱਧਰ ਰਲਦਾ ਪਿਆ ਆਪਣਾ ਘੀ, ਤੇ ਇਹ ਮੰਮੀ ਮੇਰੀ ਵਿੱਚ ਨੂੰ ਮਗਜ਼ ਮਾਰੀ, ਇਹ ਮੰਮੀ ਮੇਰੀ ਵਿੱਚ ਨੂੰ ਮਗਜ਼ ਮਾਰੀ ਜਾਂਦੀ। ਇੱਧਰ ਰਲਦਾ ਪਿਆ ਆਪਣਾ ਘੀ, ਤੇ ਉਧਰ ਆਪਣੀ ਸਾਰੀ ਬਦਾਮ ਵਗੈਰਾ ਦੀ ਤਿਆਰੀ ਹੋ ਗਈ ਹੈ।
ਥੋੜਾ ਭੁੱਜ ਜਾਣਾ। ਕਣਕ ਤਾਂ ਖੂਬ ਜਲੀ ਵੀ ਹੈ।
ਪਾਉਂਦੇ ਹਾਂ ਆਪਾਂ ਇਹਦੇ ਵਿੱਚ ਸਮਾਨ ਹੋਰ, ਇਹਨੂੰ ਕਰ ਲਈਏ ਪਹਿਲਾਂ ਬਰਾਊਨ।
ਸ਼ੱਕਰ ਤਾਂ ਘੱਟੇ ਹੁੰਦੀ ਹੁੰਦੀ, ਹੋਰ ਪਾ ਦੇ।
ਉਹ ਲਿਆ ਮਖਾਣੇ ਮਖੂਣੇ ਦੇ। ਆ ਦਾਖਾਂ ਬਾਜੋ ਪਾਉਣੀਆਂ। ਕੀੜਾ ਹੋ ਜਾਣਾ ਉਹਦੇ। ਉੱਥੇ ਅੰਦਰ ਉਹ ਪਿਆ ਬਰਾਦਾ ਜਿਹਾ।
ਆਹ ਥੋੜੇ ਜਿਹੇ ਪਾਏ ਤੇ ਹੋਰ ਤਾਂ ਪਾ ਦਾਂਗੇ ਬਾਅਦ ਦਾਲ।
ਇੱਧਰ ਪਿਆ ਅੰਦਰ ਬਾਬਾ ਬਾਬਾ ਬਰਾਦਾ ਜਿਹਾ ਵੇਖ ਲਓ। ਇਹ ਨਹੀਂ ਪਾਉਣੀ, ਪੜਦੀ ਨਹੀਂ ਹੈਗੀ। ਇੱਧਰ ਪਿਆ ਅੰਦਰ। ਬਦਾਮਾਂ ਵਾਲੇ ਡੱਬੇ ਪਏ ਆ। ਇੱਧਰ ਪਿਆ ਸੋਫੇ ਦੇ ਉੱਤੇ ਪਈ ਦਾ। ਉਹ ਨਹੀਂ ਪਾਉਣਾ ਹੈਗਾ ਸਮਾਨ ਦੂਆ ਲਿਆਂਦਾ ਖਸਖਸ ਵਗੈਰਾ।
ਉਹ ਐ ਚ ਨਹੀਂ ਪਾਣੀ ਹੈਗੀ।
ਆ ਆਇਆ।
ਚੱਲ ਵੀਡੀਓ ਬਣ ਜਾਂਦੀ, ਚੁੱਪ ਕਰ ਜਾ ਕਰ। ਹੁਣ ਸਾਰੀ ਹੁਣ ਬਾਤ ਬੰਨੀ ਬੰਦ ਕਰਨੀ ਪੈਣੀ। ਅੱਗ ਵੀ ਬਾਲ ਦੇ ਹਲੇ।
ਬਲਦੀ ਆ, ਬਹਿ ਕੇ ਆਪਣਾ।
ਇੱਧਰ ਰਲਦਾ ਖੋਆ ਏ ਖੋਆ ਖੋਆ ਦੇਖ ਲੈ ਕਿੰਨਾ ਮਾੜਾ ਜਿਹਾ ਦੁੱਧ।
ਲੱਗ ਗਿਆ ਦੁੱਧ ਨਾਲ ਤਾਰੀ ਜਾ।
ਧੂੰਆਂ ਹੀ ਬਹੁਤ ਕਰਿਆ।
ਕਹਿੰਦੇ ਐਡੀ ਕੜਾਹੀ, ਕੜਾਹੀ ਦੇ ਵਿੱਚ ਦੁੱਧ ਮਾੜਾ ਜਿਹਾ, ਕੜਾਹੀ
ਧੂੰਆਂ ਤੈਨੂੰ ਲੱਗਦਾ ਖੜੇ ਨੂੰ ਇੱਥੇ ਬੈਠ ਇਹਦੇ ਪਰ।
ਕੁਰਸੀ ਲਿਆ ਤੈਨੂੰ।
ਨਾਲ ਬੜਾ ਖੁਰਚਣਾ, ਖੁਰਚਣੇ ਨਾਲ ਬੜੀ ਕੜਾਹੀ।
ਬਣਦੀ ਆ ਹਲੇ ਕਿਹੜਾ ਹੋਣਾ।
ਰੁਕ ਜਾ ਇੱਕ ਮਿੰਟ ਮੈਮ, ਇੱਕ ਮਿੰਟ।
ਲੋ ਜੀ, ਪਾਤੀਆਂ ਆਪਾਂ ਨੇ ਗਾਜਰਾਂ ਗ੍ਰੈਂਡ ਕਰੀਆਂ ਹੋਈਆਂ। ਪਹਿਲੇ ਇਹਦੇ ਵਿੱਚ ਪਾਤਾ ਸਾਰਾ ਸਮਾਨ, ਮੈਂ ਵੀਡੀਓ ਬਣਾਉਣੀ ਭੁੱਲ ਗਈ ਤੀ।
ਪਰਾਂ ਹੋ ਜਾ।
ਚੰਗੀ ਤਰ੍ਹਾਂ ਢੇਰੀ ਤਾਂ ਕਰ ਦਿੰਦੀ ਨਾ, ਲੱਗੀਆਂ ਹੋਈਆਂ ਆਪਣੀ ਛੱਡ ਕੇ।
ਜੋ ਵੀ ਮੈਂ ਮ ਜੋ ਵੀ ਇਹਦੇ ਵਿੱਚ ਪੈਂਦਾ, ਕਾਜੂ, ਬਦਾਮ, ਦਾਖਾਂ, ਜੋ ਵੀ ਹੁੰਦਾ ਹੈ, ਉਹ ਪਹਿਲਾਂ ਪਾ ਦਿੱਤਾ।
ਇੰਨੀ ਮਿਹਨਤ ਨਾਲ ਮੈਂ ਕੱਦੂਕਸ ਕਰਿਆ।
ਅਤੇ ਹੁਣ ਆਪਾਂ ਨੇ ਪਾ ਲਏ ਇਹਦੇ ਵਿੱਚ ਕੱਦੂਕਸ ਕਰਕੇ ਗਾਜਰਾਂ।
ਲਿਆ ਚੱਕ ਛੇਤੀ।
ਥੋੜ੍ਹੀਆਂ ਜਿਹੀਆਂ ਹੋਰ ਆਉਣਗੀਆਂ ਗਾਜਰਾਂ। ਆਹ ਲਓ ਜੀ, ਪਾਤੀਆਂ ਆਪਾਂ ਗਾਜਰਾਂ।
ਬੰਦ ਕਰ ਦੇ ਤੇਰੀ। ਮੈਂ ਤਾਂ ਬਾਅਦ ਚ ਬੋਲ ਕੇ ਪਾਉਂ, ਮੈਨੂੰ ਪਤਾ ਤੇਰੇ ਉਹ।
ਕਿੰਨੀਆਂ ਦਾ ਗਾਜਰਾਂ?
ਨਗਰ ਕੀਰਤਨ ਚੱਲਦੀ ਹੋਣੀ ਚਾਹੀਦੀ, ਉੱਥੇ ਵੀ ਤਗੜੇ ਨਗਰ ਕੀਰਤਨ।
ਨਾਲੇ ਕਹਿੰਦੀ ਕੁੜੀ ਬਰਫੀ ਬਣਾਉਣੀ।
ਲੋ ਜੀ, ਆਪਾਂ ਨੇ ਪਾਤਾ ਵਿੱਚ ਖੋ ਖੋਆ, ਖੋਪਾ ਹੀ ਕਹਿਣ ਲੱਗੀ, ਧੂੰਆਂ ਹੀ ਬਹੁਤ ਆ। ਖੋਆ ਪਾਤਾ ਆਪਾਂ ਨੇ
ਮੈਂ ਰੁਕ ਜਾ, ਰੁਕ ਜਾ, ਸੇਕ ਤਾਂ ਲੱਗਣ ਦੇ ਉਹਨੂੰ।
ਘਰ ਦਾ ਕੱਢਿਆ ਹੋਇਆ।
ਸੇਕ ਲੱਗੇ ਤੇ ਹੋਣਾ ਖਿੰਡ ਜਾਣਾ ਆਪੇ।
ਲੋ ਜੀ, ਇੱਥੇ ਹੀ ਕਰਦੇ ਹਾਂ ਇਸ ਦਾ ਬਲੌਗ the and. ਆਪਾਂ ਨੇ ਬਣਾ ਲਿਆ ਗਜਰੇਲਾ ਤੇ ਘਿਓ, ਜਿਹੜਾ ਮਾਸੀ ਦੀ ਕੁੜੀ ਨੂੰ ਦੇ ਕੇ ਆਉਣਾ ਕੱਲ੍ਹ ਨੂੰ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। Okay, bye, good night, take care.